ਅ, ਮਾਨਯੋਗ ਐਸਐਸਪੀ ਸਾਹਿਬ ਪਟਿਆਲਾ ਸ੍ਰੀ ਵਰੁਣ ਸ਼ਰਮਾ ਆਈਪੀਐਸ ਅਤੇ ਐਸਪੀ ਇਨਵੈਸਟੀਗੇਸ਼ਨ ਗੁਰਬੰਸ ਸਿੰਘ ਬੈਂਸ ਦੀਆਂ ਹਦਾਇਤਾਂ ਮੁਤਾਬਕ ਯੁੱਧ ਨਸ਼ਿਆਂ ਵਿਰੁੱਧ ਸਾਡਾ ਜਿਹੜਾ ਅਭਿਆਨ ਚੱਲ ਰਿਹਾ, ਉਹਦੇ ਵਿੱਚ ਡੀਐਸਪੀ ਸਰਕਲ ਰਾਜਪੁਰਾ ਮਨਜੀਤ ਸਿੰਘ ਦੀਆਂ ਹਦਾਇਤਾਂ ਮੁਤਾਬਕ ਸਾਡੀਆਂ ਅੱਡ ਅੱਡ ਟੀਮਾਂ ਜਿਹੜੀਆਂ ਉਹ ਕੰਮ ਕਰ ਰਹੀਆਂ ਸੀਗੀਆਂ। ਸਾਡੀ ਅ, ਟੀਮ ਜਿਹੜੀ ਏਐਸਆਈ ਪਰਮਜੀਤ ਸਿੰਘ ਦੀ, ਜਿਹਨੇ ਮਤਲਬ ਸਰਹੰਦ ਰੋਡ 'ਤੇ ਨਾਕਾਬੰਦੀ ਕੀਤੀ ਹੋਈ ਸੀ, ਉਹ ਟੀਮ ਨੂੰ ਉਦੋਂ ਸਾਨੂੰ ਵੱਡੀ ਕਾਮਯਾਬੀ ਮਿਲੀ ਜਦੋਂ ਇੱਕ ਵਿਅਕਤੀ ਜਿਹੜਾ ਰੋਡ 'ਤੇ ਅ, ਸ਼ੱਕੀ ਹਾਲਤ ਵਿੱਚ ਫੜਿਆ, ਜਿਹਨੂੰ ਚੈੱਕ ਕਰਨ 'ਤੇ ਜਿਹਦੇ ਕੋਲੋਂ ਇੱਕ ਕਿਲੋ ਦੋ ਸੌ ਗ੍ਰਾਮ ਅਫੀਮ ਜਿਹੜੀ ਉਹ ਬਰਾਮਦ ਹੋਈ ਆ। ਜਿਹਦੇ ਅ, ਪੁੱਛਗਿੱਛ ਦੌਰਾਨ ਇਹਦੇ ਇਹ ਰਹਿਣ ਵਾਲਾ ਰਾਜਸਥਾਨ ਦਾ ਅ, ਰਹਿਣ ਵਾਲਾ ਇਹ, ਜਿਹਦਾ ਨਾਂ ਸੰਗਰਾਮ ਸਿੰਘ ਹੈਗਾ, ਇਹ ਰਾਜਸਥਾਨ ਤੋਂ ਹੀ ਲੈ ਕੇ ਆਇਆ ਅਫੀਮ। ਜਿਹੜੀ ਸਾਡੀ ਪੁੱਛਗਿੱਛ ਚੱਲ ਰਹੀ ਹੈ, ਇਹ ਕਿੱਥੇ ਲੈ ਕੇ ਜਾਣੀ ਸੀ ਅਤੇ ਕਿੱਥੋਂ ਇਹ ਲੈ ਕੇ ਆਇਆ ਸੀ। ਇਹਦੇ ਖਿਲਾਫ ਅਸੀਂ ਐਫ ਆਈ ਆਰ ਨੰਬਰ ਇੱਕ ਸੌ ਸੋਲਾਂ ਜਿਹੜਾ ਇਕਾਹਠ ਅਠਾਰਾਂ ਇਕਾਹਠ ਪਚਾਸੀ ਦੇ ਤਹਿਤ ਅਸੀਂ ਅ, ਪਰਚਾ ਦਰਜ ਕੀਤਾ। ਹੁਣ ਅਸੀਂ ਇਹਦਾ ਪੁਲਿਸ ਰਿਮਾਂਡ ਮਾਣਯੋਗ ਅਦਾਲਤ ਵਿੱਚੋਂ ਹਾਸਲ ਕਰਾਂਗੇ। ਪੁਲਿਸ ਰਿਮਾਂਡ ਦੌਰਾਨ ਸਾਨੂੰ ਜਿਹੜਾ ਹੋਰ ਵੀ ਕੁਝ ਇਹਦੇ ਕੋਲੋਂ ਖੁਲਾਸੇ ਹੋਣ ਦੀ ਉਮੀਦ ਹੈਗੀ ਹੈ।
ਸਰ, ਪਹਿਲਾਂ ਵੀ ਕੋਈ ਪਰਚੇ ਦਰਜ ਇਹਦੇ?
ਨਹੀਂ, ਪਹਿਲਾਂ ਕੋਈ ਪਰਚਾ ਦਰਜ ਨਹੀਂ ਇਹਦੇ 'ਤੇ ਹੈਗਾ। ਇਹਦੇ ਕੋਲੋਂ ਆਹੀ ਇੱਕ ਕਿਲੋ ਦੋ ਸੌ ਗ੍ਰਾਮ ਜਿਹੜੀ ਅਫੀਮ ਹੈ ਆਹੀ ਬਰਾਮਦ ਹੋਈ ਹੈ, ਇਹਦਾ ਹੀ ਪਰਚਾ ਜਿਹੜਾ ਅਸੀਂ ਉਹ ਦਰਜ।